ਹਾਂਜੀ ਦਰਸ਼ਕੋ, ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ YouTube channel ਅਤੇ Facebook page only truth news zero ਅਠਾਈ Sach di Awaz. ਸੋ ਅੱਜ ਇੱਕ ਬਹੁਤ ਹੀ ਦੁੱਖ ਭਰੀ ਕਹਿ ਲਓ, ਦਿਲ ਨੂੰ ਝੰਜੋੜਨ ਵਾਲੀ ਘਟਨਾ ਆਪ ਜੀ ਨਾਲ ਸਾਂਝੀ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਘਟਨਾ ਕੀ ਹੈ? ਪਿਛਲੇ ਛੱਬੀ ਤਰੀਕ ਨੂੰ, ਜਿਵੇਂ ਅੱਜ ਇਕੱਤੀ ਤਰੀਕ ਹੈ, ਪਿਛਲੇ ਛੱਬੀ ਤਰੀਕ ਨੂੰ ਵੀ ਬਹੁਤ ਜ਼ੋਰ ਦਾ ਮੀਂਹ ਆਇਆ ਸੀ। ਸੋ ਉਸ ਦੇ ਵਿੱਚ ਜਦੋਂ ਆਪਾਂ ਪਾਤੜਾਂ ਦੇ ਕੋਲ ਧਮਤਾਣ ਸਾਹਿਬ ਜਾਂਦੇ ਹਾਂ, ਉਹਦੇ ਬਿਲਕੁਲ ਨਜ਼ਦੀਕ ਇੱਕ ਪਿੰਡ ਪੈਂਦਾ ਭੁੱਲਣ। ਭੁੱਲਣ ਦੇ ਵਿੱਚ ਕੀ ਹੋਇਆ, ਇੱਕ ਸਾਡੇ ਸਾਥੀ ਨੇ ਪ੍ਰਦੀਪ, ਮਾਫ ਕਰਨਾ, ਪ੍ਰਦੀਪ ਸਿੰਘ ਜੀ, ਉਹਨਾਂ ਦੀ ਮਾਤਾ ਜੀ ਦਾ ਦੇਹਾਂਤ ਹੋ ਗਿਆ। ਬਿਮਾਰੀ ਮਤਲਬ ਕਈ ਦਿਨਾਂ ਤੋਂ ਬਿਮਾਰ ਚੱਲ ਰਹੇ ਸੀ ਤੇ ਛੱਬੀ ਤਰੀਕ ਨੂੰ ਮਤਲਬ ਇਸ ਜੋ ਸੰਸਾਰ ਆ ਉਸ ਨੂੰ ਅਲਵਿਦਾ ਕਹਿ ਗਏ ਸੀ। ਜੋ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ, ਉਹ ਸਾਂਝੀ ਕਰਨ ਦਾ ਇੱਕੋ ਇੱਕ ਮਤਲਬ ਹੈ ਕਿ ਇਹ ਵੀਡੀਓ ਸਾਡੀਆਂ ਮੌਕੇ ਦੀਆਂ ਸਰਕਾਰਾਂ, ਇਹ ਕਹ ਲਓ ਕਿ ਉੱਨੀ ਸੌ ਸੰਤਾਲੀ ਤੋਂ ਲੈ ਕੇ ਹੁਣ ਤੱਕ ਜਿੰਨੀਆਂ ਵੀ ਸਰਕਾਰਾਂ ਆਈਆਂ ਨੇ, ਉਹਨਾਂ ਨੇ ਜੋ ਸਾਡੇ ਐਸੀ ਭਾਈਚਾਰਾ ਹੈ ਉਹਨਾਂ ਦੇ ਨਾਲ ਹਮੇਸ਼ਾ ਮਤਰੇਈ ਮਾਂ ਵਾਲਾ ਸਲੂਕ ਕੀਤਾ। ਕਿਤੇ ਨਾ ਕਿਤੇ ਇਹ ਵੀਡੀਓ ਵੀ ਜੋ ਸਰਕਾਰਾਂ ਦੇ ਕੰਮ ਕਰਨ ਦੇ ਜੋ ਤਰੀਕੇ ਆ ਉਹਨਾਂ ਤੇ ਸਵਾਲ ਖੜ੍ਹੇ ਕਰਦੀ ਹੈ। ਜੋ ਪਿੰਡ ਭੁੱਲਣ ਹੈ, ਇਹ ਕਹਿ ਲਓ ਵੀ ਲਹਿਰੇ ਏਰੀਏ ਦੇ ਵਿੱਚ ਆਉਂਦਾ, ਇਹਦੇ ਵਿੱਚ ਧਮਤਾਣ ਸਾਹਿਬ ਦੇ ਬਿਲਕੁਲ ਕੋਲ ਹੈ। ਹੋਇਆ ਕਿ ਛੱਬੀ ਤਰੀਕ ਨੂੰ ਬਹੁਤ ਜ਼ਿਆਦਾ ਬਾਰਿਸ਼ ਹੋਈ, ਮੈਂ ਪਹਿਲਾਂ ਕਹਿ ਕੇ ਹਟਿਆ, ਤੇ ਉੱਥੇ ਪਿੰਡ ਦੇ ਵਿੱਚ ਤਿੰਨ ਸ਼ਮਸ਼ਾਨ ਘਾਟ ਨੇ, ਇੱਕ ਮਜ਼੍ਹਬੀ ਸਿੰਘ ਭਾਈਚਾਰੇ ਦਾ, ਇੱਕ ਦੱਸਣ ਮੁਤਾਬਕ ਇੱਕ ਰਮਦਾਸੀਆ ਭਾਈਚਾਰੇ ਦਾ ਤੇ ਇੱਕ ਜਨਰਲ ਦਾ। ਜੋ ਜਨਰਲ ਦਾ ਸ਼ਮਸ਼ਾਨ ਘਾਟ ਹੈ ਉਸ ਦੇ ਵਿੱਚ ਵੀ ਸੈੱਟ ਹੈ ਤੇ ਜੋ ਮਜ਼੍ਹਬੀ ਸਿੰਘ ਭਾਈਚਾਰੇ ਦਾ ਉਸ ਦੇ ਵਿੱਚ ਵੀ ਸੈੱਟ ਹੈ। ਕਿਤੇ ਨਾ ਕਿਤੇ ਜੋ ਰਮਦਾਸੀਆ ਭਾਈਚਾਰਾ ਹੈ ਉਸ ਨੂੰ ਨਜ਼ਰਅੰਦਾਜ਼ ਕੀਤਾ ਗਿਆ, ਉਸ ਦੇ ਵਿੱਚ ਸੈੱਟ ਨਹੀਂ। ਸੋ ਵੈਸੇ ਤਾਂ ਇੱਥੇ ਕਹਿਣਾ ਬਹੁਤ ਜ਼ਰੂਰੀ ਬਣਦਾ ਹੈ ਕਿ ਸ਼ਮਸ਼ਾਨ ਘਾਟ ਇੱਕੇ ਹੋਣੇ ਚਾਹੀਦੇ ਨੇ, ਕਿ ਉਹ ਸਾਡਾ ਜੰਮਣ ਦਾ ਤੇ ਮਰਨ ਦਾ ਇੱਕੇ ਰਸਤਾ ਹੈ। ਚਾਹੇ ਕੋਈ ਕਿਸੇ ਵੀ ਜਾਤ ਨਾਲ ਸੰਬੰਧ ਰੱਖਦਾ ਹੈ, ਕਿਸੇ ਵੀ ਧਰਮ ਨਾਲ ਸੰਬੰਧ ਰੱਖਦਾ ਹੈ, ਉਹਨਾਂ ਨੇ ਜੋ ਵੀ ਉਹਦਾ ਮਤਲਬ ਆਪਦੀ ਮਾਂ ਦੇ ਪੇਟੋਂ ਜਨਮ ਲੈਂਦਾ ਤੇ ਜਾਣ ਦਾ ਵੀ ਉਹੀ ਤਰੀਕਾ, ਆਪਣੇ ਸਰੀਰ ਨੂੰ ਤਿਆਗ ਕੇ, ਜੋ ਪੰਜ ਭੌਤਿਕ ਸਰੀਰ ਹੈ ਉਹਨੂੰ ਤਿਆਗ ਕੇ ਜਦੋਂ ਜਾਂਦਾ, ਰਸਤਾ ਵੀ ਉਹੀ ਹੈ। ਇਸ ਕਰਕੇ ਸ਼ਮਸ਼ਾਨ ਘਾਟ ਇੱਕੇ ਹੋਣੇ ਚਾਹੀਦੇ ਨੇ। ਸੋ ਇਹ ਵੀ ਗੁਜ਼ਾਰਿਸ਼ ਕਰਾਂਗੇ। ਹੋਇਆ ਕਿ ਉਸ ਦਿਨ ਮੀਂਹ ਬਹੁਤ ਜ਼ਿਆਦਾ ਪਿਆ, ਜੋ ਵੀਡੀਓ ਨਾਲ ਚੱਲ ਰਹੀ ਹੈ ਤੁਸੀਂ ਦੇਖ ਰਹੇ ਹੋ। ਪੂਰੇ ਦੋ ਘੰਟੇ ਮਾਤਾ ਜੀ ਦਾ ਜੋ ਮ੍ਰਿਤਕ ਸਰੀਰ ਸੀਗਾ ਉਸ ਨੂੰ ਸ਼ਮਸ਼ਾਨ ਘਾਟ ਦੇ ਵਿੱਚ ਲਿਜਾਇਆ ਗਿਆ। ਪੂਰੇ ਦੋ ਘੰਟੇ ਇੰਤਜ਼ਾਰ ਕੀਤਾ ਗਿਆ ਕਿ ਮੀਂਹ ਰੁਕੇਗਾ, ਮੀਂਹ ਰੁਕੇਗਾ, ਪਰ ਜਦੋਂ ਕੋਈ ਗੱਲਬਾਤ ਨਹੀਂ ਬਣਦੀ ਸੀ ਤਾਂ ਜਿੰਨੇ ਉੱਥੇ ਸਾਡੇ ਮਤਲਬ ਭਾਈ ਆਪਣੇ ਬਾਈ ਪ੍ਰਦੀਪ ਜੀ ਦੇ ਨਾਲ ਹਮਦਰਦੀ ਜਤਾਉਣ ਵਾਲੇ ਆਏ ਸੀ, ਉਹਨਾਂ ਨੇ ਇੱਕ ਇਹ ਕਹ ਲਓ ਵੀ ਕਾਗਜ਼ ਦੀ ਵਿਵਸਥਾ ਕੀਤੀ, ਉੱਪਰ ਕਾਗਜ਼ ਤਾਣ ਕੇ ਮਾਤਾ ਜੀ ਦੀ ਚਿਖਾ ਨੂੰ ਚਿਣਿਆ, ਜੋ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਸੋ ਇੱਥੇ ਸਵਾਲ ਇਹ ਹੁੰਦਾ ਹੈ, ਖੜਾ ਹੁੰਦਾ ਹੈ ਕਿ ਦੇਖੋ, ਅਗਰ ਸਾਡੇ ਜੋ ਮ੍ਰਿਤਕ ਸਰੀਰ ਹੈ ਉਹਨਾਂ ਨਾਲ ਵੀ ਇਸ ਤਰ੍ਹਾਂ ਦੀਆਂ ਹਰਕਤਾਂ ਹੁੰਦੀਆਂ, ਉਹਨਾਂ ਨੂੰ ਵੀ ਮਤਲਬ ਜੋ ਉਹਨਾਂ ਦਾ ਸ਼ਮਸ਼ਾਨ ਘਾਟ ਦੇ ਵਿੱਚ ਸੰਸਕਾਰ ਵੀ ਅਸੀਂ ਸਹੀ ਤਰੀਕੇ ਨਾਲ ਨਹੀਂ ਕਰ ਸਕਦੇ, ਤਾਂ ਮੌਕੇ ਦੀਆਂ ਸਰਕਾਰਾਂ ਤੇ ਬਹੁਤ ਵੱਡਾ ਸਵਾਲ ਖੜਾ ਹੁੰਦਾ। ਜੋ ਏਰੀਆ ਦਾ ਐਮ ਐਲ ਏ ਹੈ, ਜੋ sangrur ਦਾ ਇਹ ਕਹ ਲਓ ਵੀ ਸੰਸਦ ਹੈ। ਉਸ ਤੋਂ ਬਾਅਦ ਇੱਥੋਂ ਸਭ ਨੂੰ ਵੱਡੀ ਗੱਲ, sangrur ਦੇ ਵਿੱਚੋਂ ਜੋ ਪੰਜਾਬ ਦੀ ਮੌਜੂਦਾ ਸਰਕਾਰ ਹੈ, ਪੰਜਾਬ ਦਾ ਮੁੱਖ ਮੰਤਰੀ ਖੁਦ sangrur ਜ਼ਿਲ੍ਹੇ ਤੋਂ ਹੈ। ਉਸ ਤੋਂ ਬਾਅਦ ਤਿੰਨ ਤਿੰਨ ਮੰਤਰੀ, ਜੋ ਪੰਜਾਬ ਦੀ ਮੌਜੂਦਾ ਸਰਕਾਰ ਹੈ, ਜੋ ਆਮ ਆਦਮੀ ਪਾਰਟੀ ਹੈ, ਉਸ ਦਾ ਪ੍ਰਧਾਨ ਵੀ sangrur ਜ਼ਿਲ੍ਹੇ ਦੇ ਵਿੱਚੋਂ ਹੈ। ਅਗਰ sangrur ਜ਼ਿਲ੍ਹੇ ਦੇ ਵਿੱਚੋਂ ਇਸ ਤਰ੍ਹਾਂ ਦੀਆਂ ਮਤਲਬ ਘਟਨਾਵਾਂ ਸਾਹਮਣੇ ਆਉਂਦੀਆਂ ਨੇ ਤਾਂ ਕਿਤੇ ਨਾ ਕਿਤੇ ਜੋ ਮੌਕੇ ਦੀ ਸਰਕਾਰ ਹੈ ਉਸ ਤੇ ਸਵਾਲ ਖੜ੍ਹਾ ਪੱਕਾ ਹੁੰਦਾ ਹੈ। ਸੋ ਇਸ ਦੇ ਜੋ ਬਹੁਜਨ ਸਮਾਜ ਪਾਰਟੀ ਦੇ ਲਹਿਰਾ ਗਾਗਾ ਦੇ ਜ਼ਿਲ੍ਹਾ ਕੋਆਰਡੀਨੇਟਰ ਨੇ, ਉਹਨਾਂ ਨੇ ਵੀ ਇੱਕ ਆਪਣੀ ਪੋਸਟ ਸਾਂਝੀ ਕੀਤੀ ਹੈ। ਬਾਈ ਅਮਨ ਬੁੱਕਲ ਨੇ, ਇੰਜੀਨੀਅਰ, ਉਹਨਾਂ ਨੇ ਜੋ ਆਪਣੀ ਪੋਸਟ ਸਾਂਝੀ ਕੀਤੀ ਹੈ ਮਾਤਾ ਜੀ ਦੇ ਪ੍ਰਤੀ, ਉਹਨਾਂ ਨੇ ਲਿਖਿਆ ਹੈ, ਸੇਵਾ 'ਚ ਸੈੱਡ ਤੱਕ ਨਹੀਂ, ਬਿਲਕੁਲ ਸਹੀ, ਜਾਤ ਹੈ ਕਿ ਜਾਤੀ ਹੈ। ਕਹਿਣ ਦਾ ਮਤਲਬ, ਮਾਫ ਕਰਨਾ, ਜਾਤ ਹੈ ਕਿ ਜਾਤੀ ਨਹੀਂ। ਅਗਰ ਬੰਦਾ ਸਰੀਰ ਛੱਡ ਜਾਂਦਾ, ਜੋ ਜਾਤ ਹੈ ਉੱਥੋਂ ਤੱਕ ਵੀ ਉਹਦਾ ਪਿੱਛਾ ਨਹੀਂ ਛੱਡਦੀ। ਇੱਥੇ ਮਰਨ ਤੋਂ ਬਾਅਦ ਵੀ ਜਾਤ ਪਾਤ ਬੰਦੇ ਦਾ ਪਿੱਛਾ ਨਹੀਂ ਛੱਡਦੀ। ਪੰਜਾਬ, ਹਾਂ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ, ਗੱਲ ਦੂਰ ਦੀ ਨਹੀਂ, ਮੇਰੇ ਸ਼ਹਿਰ ਦੇ ਲਾਗੇ ਜਣੇ ਬਾਈ ਅਮਨ ਬੁੱਕਲ ਜੀ ਕਹਿੰਦੇ ਨੇ, ਉਹ ਖਨੌਰੀ ਦੇ ਲਾਗੇ ਪੈਂਦਾ ਕਿ ਮੇਰੇ ਸ਼ਹਿਰ ਦੇ ਲਾਗੇ ਲੱਗਦੇ ਪਿੰਡ ਭੂਲਣ ਦੀ ਹੈ ਜਿਹੜੀ ਗੱਲ ਉਹ ਕਰਨੀ ਚਾਹੁੰਦੇ ਨੇ। ਹਰਿਆਣਾ ਬਾਰਡਰ ਦੇ ਧਮਤਾਣ ਸਾਹਿਬ ਦੇ ਨਾਲ ਲੱਗਦਾ ਪਿੰਡ ਹੈ ਭੂਲਣ। ਬਾਕੀ ਪੰਜਾਬ ਦੀ ਤਰ੍ਹਾਂ ਇੱਥੇ ਵੀ ਦਲਿਤ ਲੋਕਾਂ ਲਈ ਅਲੱਗ ਤੋਂ ਸ਼ਮਸ਼ਾਨ ਘਾਟ ਬਣਿਆ ਹੋਇਆ ਹੈ, ਜਿੱਥੇ ਸਿਰਫ ਦਲਿਤ ਲੋਕ ਲੋਕ ਹੀ ਆਪਣੇ ਮੁਰਦਿਆਂ ਦਾ ਸੰਸਕਾਰ ਕਰਦੇ ਹਨ। ਆਜ਼ਾਦੀ ਦੇ ਉਨਾਸੀ ਸਾਲ ਬਾਅਦ ਵੀ ਜਾਤ ਪਾਤ ਦੇ ਨਾਂ ਤੇ ਅਲੱਗ-ਅਲੱਗ ਸ਼ਮਸ਼ਾਨ ਘਾਟ ਹੋਣਾ ਬਹੁਤ ਵੱਡੀ ਲਾਹਨਤ ਦੀ ਗੱਲ ਹੈ। ਸਿਰਫ ਗੱਲ ਇੰਨੀ ਹੀ ਨਹੀਂ ਸਾਥੀਓ, ਕੱਲ੍ਹ ਛੱਬੀ ਅਗਸਤ ਦੋ ਹਜ਼ਾਰ ਪੱਚੀ ਦੀ ਘਟਨਾ ਹੈ। ਸਾਡੇ ਇੱਕ ਅੰਬੇਦਕਰ ਸਾਡੇ ਇੱਕ ਅੰਬੇਦਕਰੀ ਸਾਥੀ ਪ੍ਰਦੀਪ ਜੀ ਦੀ ਮਾਤਾ ਦਾ ਗੁਰਦਿਆਂ ਦੀ ਲੰਬੀ ਬਿਮਾਰੀ ਤੋਂ ਬਾਅਦ, ਮਤਲਬ ਇਹ ਕਹ ਲਓ ਵੀ ਮਾਤਾ ਦਾ ਸੁਰਗਵਾਸ ਹੋ ਗਿਆ। ਉਹਨਾਂ ਨੇ ਆਪਣੇ ਸਵਾਸਾਂ ਦੀ ਜੋ ਪੂੰਜੀ ਸੀ ਪੂਰੀ ਕਰਕੇ ਚਲੇ ਗਏ। ਪਰ ਜਦੋਂ ਪਰਿਵਾਰ ਅਤੇ ਪੂਰਾ ਭਾਈਚਾਰਾ ਅੰਤਮ ਸੰਸਕਾਰ ਕਰਨ ਲਈ ਆਪਣੇ ਬਣੇ ਦਲਿਤਾਂ ਦੇ ਸ਼ਮਸ਼ਾਨ ਘਾਟ 'ਚ ਮਾਤਾ ਜੀ ਦਾ ਸੰਸਕਾਰ ਕਰਨ ਲਈ ਲੈ ਕੇ ਗਏ, ਤਾਂ ਮੀਂਹ ਝੱਖੜ ਆਉਣ ਦੇ ਕਾਰਨ ਦੋ ਤੋਂ ਵੀ ਵੱਧ ਘੰਟੇ ਮ੍ਰਿਤਕ ਮਾਤਾ ਦੀ ਦੇਹ ਦਾ ਬਿਨਾਂ ਸੰਸਕਾਰ ਕੀਤੇ ਮੀਂਹ 'ਚ ਭਿੱਜਦੇ ਰਹੇ, ਤੇ ਜੋ ਮਾਤਾ ਦਾ ਮਤਲਬ ਮ੍ਰਿਤਕ ਸਰੀਰ ਸੀ ਉਹ ਵੀ ਬਾਰਿਸ਼ ਦੇ ਵਿੱਚ ਭਿੱਜਦਾ ਰਿਹਾ, ਤੇ ਜੋ ਉਸ ਨੂੰ ਜਲਾਉ ਮਤਲਬ ਸੰਸਕਾਰ ਕਰਨ ਗਏ ਸੀ ਉਹ ਵੀ ਉਹਦੇ ਵਿੱਚ ਭਿੱਜਦੇ ਰਹੇ। ਦੋ ਘੰਟੇ ਇੰਤਜ਼ਾਰ ਕਰਨ ਤੋਂ ਬਾਅਦ ਤਾਂ ਇੱਕ ਜਦ ਉਸ ਸ਼ਮਸ਼ਾਨ ਘਾਟ ਦੇ ਵਿੱਚ ਸ਼ੈੱਡ ਦਾ ਪ੍ਰਬੰਧ ਨਹੀਂ ਸੀ, ਤੇ ਜੋ ਬਾਈ ਪ੍ਰਦੀਪ ਜੀ ਦੇ ਨਾਲ ਆਏ ਉਹਨਾਂ ਦੀ ਹਮਦਰਦੀ ਜਤਾਉਣ ਲਈ ਉਹਨਾਂ ਨੇ ਇੱਕ ਕਾਗਜ਼ ਦਾ ਬੰਦੋਬਸਤ ਕੀਤਾ, ਜਿਹਨੂੰ ਆਪਾਂ ਪੋਲੋਥੀਨ ਕਹਿ ਦਿੰਦੇ ਹਾਂ, ਉਹਨੂੰ ਤਾਣ ਕੇ ਮਾਤਾ ਜੀ ਦੀ ਚਿਖਾ ਸੁਣੀ, ਚਿਖਾ ਚਿਣੀ ਤੇ ਸੰਸਕਾਰ 'ਚ ਸੰਸਕਾਰ ਤੋਂ ਮੀਂਹ 'ਚ ਭਿੱਜਦੀ ਰਹੀ। ਅੱਗੇ ਫਿਰ ਆਪਾਂ ਕਹਾਂਗੇ, ਜਦੋਂ ਪਰਿਵਾਰ ਤੇ ਪੂਰਾ ਭਾਈਚਾਰਾ ਅੰਤਮ ਸੰਸਕਾਰ ਕਰਨ ਲਈ ਆਪਣੇ ਬਣੇ ਦਲਿਤਾਂ ਦੇ ਸ਼ਮਸ਼ਾਨ ਘਾਟ 'ਚ ਮਾਤਾ ਜੀ ਦਾ ਸੰਸਕਾਰ ਕਰਨ ਲਈ ਲੈ ਕੇ ਗਏ, ਤਾਂ ਮੀਂਹ ਝੱਖੜ ਆਉਣ ਕਾਰਨ ਦੋ ਤੋਂ ਵੀ ਵੱਧ ਘੰਟੇ ਮ੍ਰਿਤਕ ਮਾਤਾ ਦੀ ਦੇਹ ਬਿਨਾਂ ਸੰਸਕਾਰ ਤੋਂ ਭਿੱਜਦੀ ਰਹੀ, ਕਿਉਂਕਿ ਸ਼ਮਸ਼ਾਨ ਘਾਟ 'ਤੇ ਸ਼ੈੱਡ ਦੀ ਕੋਈ ਪ੍ਰਬੰਧ ਨਹੀਂ ਸੀ। ਹੁਣ ਇਹ ਹੁਣ ਤੱਕ ਦੀ ਇਹ ਹੁਣ ਤੱਕ ਦੀਆਂ ਬਣੀਆਂ ਸਰਕਾਰਾਂ ਦੀਆਂ ਬਹੁਤ ਵੱਡੀਆਂ, ਮਤਲਬ ਇਹ ਕਹ ਲਓ ਵੀ ਫੇਲੀਅਰ ਨੇ ਸਰਕਾਰਾਂ ਦੇ ਅਸ ਮਤਲਬ ਉਹਨਾਂ ਦਾ ਜੋ ਸਰਕਾਰਾਂ ਦਾ ਹੁਣ ਤੱਕ ਦੀਆਂ ਸਰਕਾਰਾਂ ਨੇ ਉਹਨਾਂ ਦਾ ਫੇਲੀਅਰ ਹੈ, ਜੋ ਗਰੀਬ ਲੋਕਾਂ ਦੇ ਸਿਵਿਆਂ ਦੇ ਸੈੱਟ ਤੱਕ ਨਹੀਂ ਪਵਾ ਸਕੀਆਂ। ਪਿੰਡਾਂ 'ਚੋਂ ਜਾਤ ਪਾਤ ਦੇ ਨਾਂ ਤੇ ਬਣੇ ਸਿਵੇ ਤਾਂ ਕੀ ਖਤਮ ਕਰਨੇ ਸੀ। ਬੜਾ ਮਤਲਬ ਖਤਰਨਾਕ ਸਵਾਲ ਸਾਡੇ ਅਮਨ ਗੋਪਲ ਜੀ ਨੇ ਕੀਤਾ ਕਿ ਜਿਹੜੀਆਂ ਸਰਕਾਰਾਂ ਜੋ ਪਿੰਡਾਂ ਦੇ ਵਿੱਚ ਸ਼ਮਸ਼ਾਨ ਘਾਟ ਬਣਿਆ ਉਹਨਾਂ ਦੇ ਸੈੱਡ ਨਹੀਂ ਪਵਾ ਸਕਦੀਆਂ, ਤਾਂ ਉਹ ਜਾਤ ਪਾਤ ਕਿੱਥੋਂ ਖਤਮ ਕਰ ਦੇਣਗੀਆਂ? ਵੈਸੇ ਕਰਨੀ ਚਾਹੀਦੀ ਹੈ, ਸਰਕਾਰਾਂ ਦਾ ਪਹਿਲਾ ਕੰਮ ਹੈ। ਮੇਰੇ ਸਾਰੇ ਪੰਜਾਬ ਦੇ ਵੀਰਾਂ ਨੂੰ ਇਹ ਸੁਨੇਹਾ ਹੈ ਕਿ ਬੇਨਤੀ ਹੈ, ਪਿੰਡਾਂ ਅੰਦਰ ਬਣੇ ਜਾਤ ਪਾਤ ਦੇ ਨਾਂ ਤੇ ਸ਼ਮਸ਼ਾਨ ਘਾਟਾਂ ਨੂੰ ਤੋੜ ਕੇ ਇੱਕ ਸ਼ਮਸ਼ਾਨ ਘਾਟ ਬਣਾਇਆ ਜਾਵੇ, ਜਿਸ 'ਚ ਮ੍ਰਿਤਕ ਦੇਹ ਦਾ ਸੰਸਕਾਰ ਕਰਨ ਲਈ ਪੂਰਾ ਪ੍ਰਬੰਧ ਹੋਵੇ, ਤਾਂ ਜੋ ਗਰੀਬ ਮਾਂ ਦੀ ਦੇਹ ਦੀ ਤਰ੍ਹਾਂ ਕਿਸੇ ਹੋਰ ਸਾਡੇ ਭੈਣ ਭਾਈ, ਕਿਸੇ ਹੋਰ ਸਾਡੇ ਬਜ਼ੁਰਗ ਦਾ ਇਸ ਤਰ੍ਹਾਂ ਜੋ ਸਰੀਰ ਹੈ, ਮ੍ਰਿਤਕ ਸਰੀਰ ਹੈ, ਉਸ ਦੀ ਇਸ ਤਰ੍ਹਾਂ ਮਤਲਬ ਬੇਅਦਬੀ ਨਾ ਹੋਵੇ। ਦੇਖੋ, ਜਾਣਾ ਸਭ ਨੇ ਹੈ, ਜੇ ਬਾਈ ਅਮਨ ਬੋਧ ਜੀ ਨੇ ਲਿਖਿਆ, ਸੋ ਜਾਣਾ ਸਭ ਨੇ ਹੈ।
ਜਿਵੇਂ ਕਿ ਗੁਰਬਾਣੀ ਦੇ ਵਿੱਚ ਆਇਆ ਹੈ, ਰਾਣਾ ਰਾਉ ਨਾ ਕੋ ਰਹੇ ਰੰਗ ਨਾ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋਈ ਨਾ ਵਾਧੇ ਧੀਰ। ਜਾਣੀ ਹਰ ਇੱਕ ਨੇ ਇੱਥੋਂ ਜਾਣਾ ਹੈ, ਆਪੋ ਆਪਣੀ ਵਾਰੀ ਦੇ ਮੁਤਾਬਕ ਹਰ ਇੱਕ ਨੇ ਚਲਾ ਜਾਣਾ ਹੈ।
ਪਰ ਕਿਤੇ ਨਾ ਕਿਤੇ ਅਗਰ ਇਸ ਤਰ੍ਹਾਂ ਦੀਆਂ ਮਤਲਬ ਸਾਡੇ ਸਾਹਮਣੇ ਕੋਈ ਘਟਨਾਵਾਂ ਆਉਂਦੀਆਂ ਨੇ ਤਾਂ ਬੜਾ ਸਵਾਲ ਮੌਕੇ ਦੀਆਂ ਸਰਕਾਰਾਂ ਤੇ ਖੜਾ ਹੁੰਦਾ ਹੈ। ਹੁਣ ਇਸ ਵਾਰ ਵੀ ਇਸੇ ਤਰ੍ਹਾਂ ਸੀ, ਜੇ ਕੁਦਰਤੀ ਮੀਂਹ ਬਾਰਿਸ਼ ਨਾ ਆਉਂਦਾ ਤਾਂ ਮਾਤਾ ਜੀ ਦਾ ਸੰਸਕਾਰ ਹੋ ਜਾਣਾ ਸੀ। ਜੋ ਇਹ ਵੀਡੀਓ ਵਾਇਰਲ ਹੋ ਰਹੀ ਹੈ, ਹੋ ਸਕਦਾ ਜਨਤਾ ਦੇ ਵਿੱਚ ਨਾ ਆਉਂਦੀ। ਸੋ ਜੋ ਵੀ ਇਸ ਵੀਡੀਓ ਨੂੰ ਦੇਖ ਰਿਹਾ ਹੈ, ਉਹਨਾਂ ਨੂੰ ਇਹੀ ਗੁਜ਼ਾਰਿਸ਼ ਹੈ ਕਿ ਇਹ ਵੀਡੀਓ ਕਿਵੇਂ ਨਾ ਕਿਵੇਂ ਜੋ ਸਾਡੇ ਸਤਿਕਾਰਯੋਗ ਹਲਕਾ ਲਹਿਰਾ ਦੇ ਐਮਐਲਏ ਸਾਹਿਬ ਨੇ, sangrur ਤੋਂ ਮੈਂਬਰ ਪਾਰਲੀਮੈਂਟ ਨੇ, ਇੱਥੋਂ ਤੱਕ ਜੋ ਪੰਜਾਬ ਦੇ ਮੁੱਖ ਮੰਤਰੀ ਨੇ ਉਹ ਵੀ sangrur ਤੋਂ ਹੀ ਨੇ, ਕਿਉਂਕਿ sangrur ਨੂੰ ਆਮ ਆਦਮੀ ਪਾਰਟੀ ਦੀ ਰਾਜਧਾਨੀ ਕਿਹਾ ਜਾਂਦਾ ਹੈ, ਉਹਨਾਂ ਤੱਕ ਕਿਵੇਂ ਨਾ ਕਿਵੇਂ ਵੀਡੀਓ ਜ਼ਰੂਰ ਪਹੁੰਚਾਈ ਜਾਵੇ। ਸੋ ਅੰਤ ਦੇ ਵਿੱਚ ਸਾਡੇ ਚੈਨਲ ਵੱਲੋਂ ਉਸ ਅਕਾਲ ਪੁਰਖ ਅੱਗੇ ਇਹੀ ਅਰਦਾਸ ਹੈ ਕਿ ਮਾਤਾ ਜੀ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਵੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਤੁਸੀਂ ਸਾਡੇ ਨਾਲ ਬਣੇ ਰਹੇ, ਤੁਹਾਡਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਮਾਤਾ ਜੀ ਨੂੰ ਸ਼ਰਧਾਂਜਲੀ ਦੇਣ ਵਾਸਤੇ ਕਮੈਂਟ ਵਿੱਚ ਵਾਹਿਗੁਰੂ ਜ਼ਰੂਰ ਲਿਖਣਾ। ਧੰਨਵਾਦ।